ਥੋੜ੍ਹੀ ਪੇਟ 'ਚ ਇਨਫੈਕਸ਼ਨ ਆ ਗਈ ਜੀ। ਬਸ ਇੱਕ ਦਿਨ ਹੀ ਪ੍ਰੋਬਲਮ ਆਈ ਹੈ ਜੀ। ਪਹਿਲਾਂ ਵਧੀਆ ਖੇਡਦਾ ਸੀ, ਸਰੀਰ 'ਚ ਜਾਨ ਸੀਗੀ ਜੀ ਉਹ 'ਚ, ਉਹਨੂੰ ਕੋਈ ਪਤਾ ਹੀ ਨਹੀਂ ਲੱਗਿਆ ਜੀ ਮੈਨੂੰ ਵੀ ਮੈਨੂੰ ਕੀ ਪ੍ਰੋਬਲਮ ਆਈ। ਤਿੰਨ ਤਰੀਕ ਨੂੰ ਮੈਚ ਖੇਡ ਕੇ ਆਏ ਜੀ। ਉਦੋਂ ਬਾਅਦ ਜੀ ਇੱਥੇ ਪਿੰਡ ਆਇਆ, ਸ਼ਾਮ ਨੂੰ ਦਵਾਈ ਲੈਣ ਚਲਾ ਗਿਆ ਜੀ। ਉੱਥੋਂ ਪਤਾ ਲੱਗਿਆ ਵੀ ਥੋੜ੍ਹੀ ਪ੍ਰੋਬਲਮ ਜ਼ਿਆਦਾ ਗਈ ਜੀ। ਉਹਨਾਂ ਨੇ ਵੈਂਟੀਲੇਟਰ 'ਤੇ ਲਾ ਤਾ ਜੀ ਅਤੇ ਸੁਬਾਹ ਡੈਥ ਹੋ ਗਈ ਜੀ ਉਹਦੀ। ਪਹਿਲਾਂ ਛੋਟੇ ਹੁੰਦੇ ਉਹਦੀ ਮਾਂ ਚਲੀ ਗਈ ਸੀਗੀ ਜੀ, ਪੰਜ ਸਾਲ ਦਾ ਸੀ ਜਦੋਂ ਜੀ, ਅਤੇ ਉਹਦੀ ਮਾਂ ਵੀ ਬਿਮਾਰ ਰਹਿੰਦੀ ਸੀ ਪਹਿਲਾਂ ਜੀ। ਹੁਣ ਉਹਦੇ ਪਿਤਾ ਦੇ ਸਟੰਟ ਪਏ ਹੋਏ ਆ ਜੀ, ਉਹ ਵੀ ਬਿਮਾਰ ਹੈ ਜੀ। ਬਸ ਉਹਦੇ ਸਹਾਰੇ ਹੀ ਚੱਲਦਾ ਜੀ ਕਬੱਡੀ ਦਾ ਸਾਰਾ ਕੁਝ ਜੀ ਘਰ ਜੀ।
ਜਿੰਨੇ ਉਹਦੇ ਨਾਲ ਦੇ ਪਲੇਅਰ ਸੀ ਜੀ, ਸਾਰੇ ਬਾਹਰ ਭੱਗ ਗਏ ਸੀ, ਉਹਦਾ ਵੀਜ਼ਾ ਨਹੀਂ ਲੱਗਿਆ ਸੀ। ਨਾ ਉਹਨੇ ਕੋਈ ਫੜੇ ਬਿਨਾਂ ਰੇਡਰ ਛੱਡੇ, ਜਿਹੜੇ ਨੰਬਰ ਪਹਿਲੇ ਨੰਬਰ ਦੇ ਰੇਡਰ ਚੱਲਦੇ ਸੀ ਜੀ, ਸਭ ਫੜਿਆ ਉਹਨੇ ਜਿੰਨੇ ਚੱਲਦੇ, ਪਰ ਉਹਦਾ ਵੀਜ਼ਾ ਨਹੀਂ ਲੱਗਿਆ ਸੀ, ਸਭ ਉਹਦੇ ਨਾਲ ਦੇ ਬਾਹਰ ਭੱਗ ਗਏ। ਬਸ ਇਹੀ ਮਹਿਸੂਸ ਕਰਦਾ ਸੀ ਵੀ ਮੇਰੇ ਨਾਲ ਦੇ, ਸਾਨੂੰ ਕਹਿੰਦਾ ਸੀ ਮੇਰੇ ਨਾਲ ਦੇ ਭੱਗ ਗਏ ਵੀ ਮੈਂ ਨਹੀਂ ਗਿਆ। ਨਾ ਹੀ ਉਹਦਾ ਇਹ ਸੁਭਾਅ ਸੀ ਵੀ ਕਿਸੇ ਨੂੰ ਜਵਾਬ ਦੇ, ਭਾਵੇਂ ਛੋਟੇ ਜਵਾਕ ਖੇਡਣ ਵਾਸਤੇ ਸਵੇਰੇ ਫੋਨ ਲਾ ਲੈਂਦੇ ਤੁਰੰਤ, ਤਾਂ ਵੀ ਖੇਡਣ ਜਾਂਦਾ ਸੀ, ਕਿਸੇ ਨੂੰ ਜਵਾਬ ਨਹੀਂ।
ਵੱਡੇ ਪਲੇਅਰਾਂ ਨਾਲ ਸਾਰਿਆਂ ਨਾਲ ਖੜਦਾ ਸੀ, ਇਕੱਲੇ ਇਕੱਲੇ ਪਲੇਅਰ ਨਾਲ ਖੜਿਆ ਗਾ। ਸਾਨੂੰ ਵੀ ਤਿਆਰ ਕਰਦਾ ਸੀ, ਅਸੀਂ ਖੇਡਣ ਵਾਲੇ ਪਿੰਡ ਦੀ ਟੀਮ ਬਣਾਉਂਦਾ, ਪਿੰਡ ਦੀ ਟੀਮ ਬਣਾਉਂਦਾ, ਸਾਨੂੰ ਕਹਿ ਦਿੰਦਾ ਨਾਲ ਚੱਲੋ ਮੇਰੇ। ਅਸੀਂ ਜਾਂਦੇ, ਕਦੇ ਪਹਿਲਾਂ ਗਰਾਊਂਡ 'ਚ ਤਿਆਰੀ ਲਾਉਂਦੇ ਇੱਥੇ, ਫਿਰ ਸੜਕ 'ਤੇ ਰਨਿੰਗ ਕਰਨ ਜਾਂਦੇ ਸੂਏ 'ਤੇ ਸਾਰੇ ਇਕੱਠੇ।
ਯਾਦਾਂ ਹੀ ਰਹਿ ਗਈਆਂ, ਬੰਦਾ ਚਲਾ
ਵੀ ਉਹਨੂੰ ਮਹਿਸੂਸ ਹੋਇਆ ਵੀ ਮੇਰੇ ਜਿਹੜੇ ਵੱਡੇ ਮੱਲ ਸੀਗੇ, ਪਲੇਅਰ ਸੀ, ਵੀ ਉਹ ਮੇਰਾ ਸਾਥ ਨਹੀਂ ਦੇ ਰਹੇ, ਵੀ ਪਿੰਡ ਵਾਲੇ ਮੁੰਡਿਆਂ ਨੂੰ ਮੈਂ ਤਿਆਰ ਕਰਾਂ ਨਵਿਆਂ ਨੂੰ, ਵੀ ਫਿਰ ਟੀਮ ਬਣੂਗੀ, ਫਿਰ ਮੇਰਾ ਨਾਂ ਕੁਛ ਹੋਰ ਬਣੂ।
ਪੜ੍ਹਿਆ ਘੱਟ ਸੀਗਾ, ਮੰਨ ਕੇ ਚੱਲੋ ਨੌਲੇਜ ਘੱਟ ਸੀਗੀ, ਮੰਨ ਕੇ ਚੱਲੋ ਉਹ ਚੀਜ਼ ਦਾ ਵੀ ਬਹੁਤ ਫਰਕ ਪਿਆ, ਕਿਉਂਕਿ ਲੋਕ ਇਹਨੂੰ ਵਰਤੀ ਗਏ, ਇਹਨੂੰ ਪਤਾ ਹੀ ਨਹੀਂ ਲੱਗਦਾ ਸੀਗਾ। ਮੰਨ ਕੇ ਚੱਲੋ ਇਹ ਤੋਂ ਫਾਇਦਾ ਲੈ ਜਾਂਦੇ ਸੀਗੇ, ਇਹਨੂੰ ਪਤਾ ਹੀ ਨਹੀਂ ਲੱਗਦਾ ਸੀਗਾ ਵੀ ਕੌਣ ਬੰਦਾ ਮੇਰਾ ਫਾਇਦਾ ਲਈ ਜਾਂਦਾ, ਕੌਣ ਮੇਰਾ ਨੁਕਸਾਨ ਕਰਦਾ।
ਮਤਲਬ ਭੋਲਾ ਭਾਲਾ ਸੀ, ਬਿਲਕੁਲ ਸਿੱਧਰਾ ਸਿੱਧਾ ਸੀ, ਜਿਵੇਂ ਗੇਮ ਵਾਲੇ ਪਾਸੇ ਉਧਰ ਲੈ।
ਭੋਲਾ ਭਾਲਾ ਸੀ, ਜਿਵੇਂ ਸਿੱਧਾ ਜਿਵੇਂ ਕਹਿ ਦਿੰਦੇ ਸੀਗੇ ਉਵੇਂ ਹੀ ਕਰ ਦਿੰਦਾ ਸੀਗਾ। ਜਿਵੇਂ ਅਸੀਂ ਕਹਿ ਤਾ ਵੀ ਐਂ ਕਰਨਾ ਜਾਂ ਉਹ ਕਰਨਾ, ਕੋਈ ਵੀ ਮਗਰ ਲਾ ਲਾ ਲੈਂਦਾ, ਉਹਦੇ ਮਗਰ ਹੀ ਲੱਗ ਜਾਂਦਾ।
ਚਾਰ ਭੈਣਾਂ ਦਾ ਇਕਲੌਤਾ ਭਰਾ ਇਸ ਦੁਨੀਆ ਤੋਂ ਚਲਾ ਗਿਆ। ਉਹ ਕਬੱਡੀ ਜਗਤ ਦੇ ਵਿੱਚ ਵੀ ਵੱਡਾ ਲਾਸ ਹੈ, ਕਿਉਂਕਿ ਇਹੋ ਜਿਹੇ ਖਿਡਾਰੀ ਬਹੁਤ ਘੱਟ ਹੈਗੇ ਆ। ਬੜੀ ਵੱਡੀ ਕਮੀ ਹੈ ਉਸ ਦੇ ਜਾਣ ਦੀ। ਕੋਈ ਪ- ਪੁਰਾਣੀ ਯਾਦ ਕੋਈ ਤੁਸੀਂ ਸਾਂਝੀ ਕਰਨੀ ਚਾਹੋ?
ਹਾਂਜੀ, ਸਾਡੇ ਨਾਲ ਹੀ ਖੇਡਦਾ ਰਿਹਾ ਪਹਿਲਾਂ ਤੋਂ। ਹੁਣ ਵੀ ਉਹ ਕਹਿੰਦਾ ਸੀਗਾ ਜੀ, ਆਹ ਪਿੰਡ ਦੇ ਮੁੰਡੇ ਖੜ੍ਹੇ ਆ ਸਾਰੇ, ਇਹਨੇ ਪਹਿਲਾਂ ਸੱਤਰ ਪਝੱਤਰ ਖੇਡਦੇ ਸੀ, ਇਹਨਾਂ ਨੂੰ ਵੀ ਕਹਿੰਦਾ ਕਹਿੰਦਾ ਆਪਾਂ ਓਪਨ ਖੇਡੋ, ਤੁਸੀਂ ਮੇਰੇ ਨਾਲ ਹੀ ਖੇਡੋ। ਗੱਲ ਕਰ ਲੋਕਾਂ ਨੇ ਵਰਤ ਵਰਤ ਕੇ ਛੱਡਤਾ ਜੀ। ਬਹੁਤ ਸਾਡੇ ਪਿੰਡ ਨੂੰ ਤਾਂ ਬਾਹਲਾ ਵੱਡਾ ਘਾਟਾ ਪਿਆ ਜੀ, ਕਦੇ ਵੀ ਨਾ ਚਾਹੁਣ ਵਾਲਾ ਘਾਟਾ ਪੂਰਾ ਨਹੀਂ ਹੁੰਦਾ ਜੀ।
ਤੁਸੀਂ ਦੇਖ ਰਹੇ ਹੋ Rozana Spokesman. ਮੈਂ ਇਸ ਵਕਤ ਬਠਿੰਡਾ ਦੇ ਮੌੜ ਮੰਡੀ ਦੇ ਕੋਟਲੀ ਖੁਰਦ ਪਿੰਡ 'ਚ ਮੌਜੂਦ ਹਾਂ, ਜਿੱਥੋਂ ਦਾ ਅੰਤਰਰਾਸ਼ਟਰੀ ਖਿਡਾਰੀ ਪਰਮਜੀਤ ਸਿੰਘ ਉਰਫ jeet kotli। ਇਹ ਉਹ ਅੰਤਰਰਾਸ਼ਟਰੀ ਖਿਡਾਰੀ ਹੈ ਜਿਨੇ ਇਸ ਪਿੰਡ ਦਾ ਨਾਂ ਦੇਸ਼ਾਂ ਵਿਦੇਸ਼ਾਂ ਰੌਸ਼ਨ ਕੀਤਾ, ਪਰ ਇੱਕ ਬਿਮਾਰੀ ਨੇ ਉਹਨੂੰ ਐਸਾ ਜਕੜਿਆ ਕਿ ਦੁਬਾਰਾ ਹੀ ਉੱਠ ਨਹੀਂ ਪਾਇਆ, ਤਾਂ ਇਸ ਦੁਨੀਆ ਤੋਂ ਜਾ ਚੁੱਕਿਆ, ਤਾਂ ਪਿੱਛੇ ਯਾਦਾਂ ਤੇ ਪਰਿਵਾਰ ਬਿਲਕਦਾ ਹੋਇਆ ਛੱਡ ਗਿਆ। ਤਾਂ ਸਾਡੇ ਨਾਲ ਇਸ ਵਕਤ ਉਹਦੇ ਦੋਸਤ ਆ ਜਿਹੜੇ ਸਾਰੇ ਤੁਸੀਂ ਦੇਖ ਰਹੇ ਹੋ ਤਸਵੀਰ ਦੇ ਵਿੱਚ। ਅੱਜ ਸਾਰਿਆਂ ਦੀ ਅੱਖਾਂ ਨਮ ਹੈ ਤੇ ਕਿਸੇ ਨੇ ਵੀ ਕਹਿ ਸਕਦਾ ਕਿ ਅੰਨ ਦਾ ਦਾਣਾ ਨਹੀਂ ਖਾਧਾ, ਕਿਉਂਕਿ ਇੰਨਾ ਵੱਡਾ ਲਾਸ ਇਸ ਪਰਿਵਾਰ ਨੂੰ, ਇਸ ਪਿੰਡ ਨੂੰ, ਕਬੱਡੀ ਖਿਡਾਰੀਆਂ ਨੂੰ ਹੋਇਆ, ਜਿਨ੍ਹਾਂ ਦਾ ਸਾਥੀ ਹੈ, ਜਿਨ੍ਹਾਂ ਦੇ ਨਾਲ ਖੇਡਦਾ ਸੀ, ਪਰ ਅੱਜ ਇਹਨਾਂ ਦੇ ਵਿੱਚ ਨਹੀਂ ਹੈਗਾ। jeet kotli ਸਾਢੇ ਛੇ ਫੁੱਟ ਦੀ, ਛੇ ਫੁੱਟ ਤੋਂ ਉੱਪਰ ਹਾਈਟ ਸੀ, ਪਰ ਅੱਜ ਆਪਣੇ ਦੋਸਤਾਂ ਨੂੰ, ਪਰਿਵਾਰ ਵਾਸੀਆਂ ਨੂੰ ਇੱਥੇ ਸੋਗ ਦੇ ਵਿੱਚ ਛੱਡ ਗਿਆ, ਕਿਉਂਕਿ ਕੋਈ ਬਿਮਾਰੀ ਨੇ ਉਹਨੂੰ ਇਸ ਤਰੀਕੇ ਨਾਲ ਆਪਣੀ ਜਕੜ ਦੇ ਵਿੱਚ ਲਿੱਤਾ ਕਿ ਦੁਬਾਰਾ ਉੱਠ ਨਹੀਂ ਪਾਇਆ। ਤੇ ਸਾਰੇ ਜਿੰਨੇ ਤੁਸੀਂ ਕਬੱਡੀ ਦੇ ਖਿਡਾਰੀ ਦੇਖ ਰਹੇ ਹੋ, ਇਹ ਉਹਦੇ ਸਾਥੀ ਨੇ, ਰੋਜ਼ ਇਹਨਾਂ ਦੇ ਨਾਲ ਉਹ ਪ੍ਰੈਕਟਿਸ ਕਰਦਾ ਸੀ, ਪਰ ਇਸ ਦੁਨੀਆ ਚੋਂ ਜੀਤ ਜਾ ਚੁੱਕਿਆ। ਪਰ ਅੱਜ ਬੜਾ ਵੱਡਾ ਘਾਟਾ ਪਰਿਵਾਰ ਨੂੰ ਕਿਤੇ ਨਾ ਕਿਤੇ ਹੈਗਾ। ਤਾਂ ਉੱਥੇ ਹੀ ਜਿਹੜੇ ਰੋਜ਼ ਇਹਦੇ ਨਾਲ ਪ੍ਰੈਕਟਿਸ ਕਰਦੇ ਸੀ ਮੁੰਡੇ, ਅੱਜ ਉਹ ਵੀ ਬੜੇ ਮਾਯੂਸ ਹੈ, ਬੜੇ ਦੁਖੀ ਨੇ। ਸਭ ਤੋਂ ਪਹਿਲਾਂ ਬਾਈ ਜੀ ਨਾਲ ਗੱਲ ਕਰਦੇ ਹਾਂ, ਕਿਉਂਕਿ ਬਾਈ ਤੁਹਾਡਾ ਸਾਥੀ ਪੁਰਾਣਾ ਚਲਾ ਗਿਆ ਇਸ ਦੁਨੀਆ ਤੋਂ। ਕਹਿੰਦੇ ਬਹੁਤ ਵਧੀਆ ਸੁਭਾਅ ਸੀ ਬੰਦੇ ਦਾ, ਤਕੜਾ ਬਹੁਤ ਸੀ, ਸਰੀਰ ਬਹੁਤ ਤਕੜਾ ਸੀ ਬਾਈ। ਹੋਇਆ ਕੀ ਸੀ ਉਹਨੂੰ?
ਉਹ ਨਾ ਜੀ ਥੋੜ੍ਹੀ ਪੇਟ 'ਚ ਇਨਫੈਕਸ਼ਨ ਆ ਗਈ ਜੀ। ਬਸ ਇੱਕ ਦਿਨ ਹੀ ਪ੍ਰੋਬਲਮ ਆਈ ਹੈ ਜੀ। ਪਹਿਲਾਂ ਵਧੀਆ ਖੇਡਦਾ ਸੀ, ਸਰੀਰ 'ਚ ਜਾਨ ਸੀਗੀ ਜੀ ਉਹ 'ਚ, ਉਹਨੂੰ ਕੋਈ ਪਤਾ ਹੀ ਨਹੀਂ ਲੱਗਿਆ ਜੀ ਮੈਨੂੰ ਵੀ ਮੈਨੂੰ ਕੀ ਪ੍ਰੋਬਲਮ ਆਈ। ਪਰਸੋਂ ਤਿੰਨ ਤਰੀਕ ਨੂੰ ਮੈਚ ਖੇਡ ਕੇ ਆਏ ਜੀ। ਉਦੋਂ ਬਾਅਦ ਜੀ ਇੱਥੇ ਪਿੰਡ ਆਇਆ, ਸ਼ਾਮ ਨੂੰ ਦਵਾਈ ਲੈਣ ਚਲਾ ਗਿਆ ਜੀ। ਉੱਥੋਂ ਪਤਾ ਲੱਗਿਆ ਵੀ ਥੋੜ੍ਹੀ ਪ੍ਰੋਬਲਮ ਜ਼ਿਆਦਾ ਗਈ ਜੀ। ਉਹਨਾਂ ਨੇ ਵੈਂਟੀਲੇਟਰ 'ਤੇ ਲਾ ਤਾ ਜੀ ਅਤੇ ਸੁਬਾਹ ਡੈਥ ਹੋ ਗਈ ਜੀ ਉਹਦੀ। ਅਤੇ ਸਾਡੀ ਪਰਿਵਾਰ ਵੱਲੋਂ ਇਹੀ ਮੰਗ ਹੈ ਜੀ ਉਹਨੂੰ, ਪੰਜਾਬ ਸਰਕਾਰ ਨੂੰ ਜੀ, ਵੀ ਉਹਦੀ ਵੱਧ ਤੋਂ ਵੱਧ ਕੋਈ ਮਦਦ, ਉਹਦੇ ਪਰਿਵਾਰ ਨੂੰ ਕੋਈ ਨੌਕਰੀ ਮਿਲੇ ਜੀ, ਤਾਂ ਉਹਦਾ ਗੁਜ਼ਾਰਾ ਹੋ ਸਕੇ। ਉਹ ਬਹੁਤ ਹੀ ਗਰੀਬ ਘਰ ਦਾ ਸੀਗਾ ਜੀ। ਉਹ ਪਹਿਲਾਂ ਛੋਟੇ ਹੁੰਦੇ ਉਹਦੀ ਮਾਂ ਚਲੀ ਗਈ ਸੀਗੀ ਜੀ, ਪੰਜ ਸਾਲ ਦਾ ਸੀ ਜਦੋਂ ਜੀ, ਅਤੇ ਉਹਦੀ ਮਾਂ ਵੀ ਬਿਮਾਰ ਰਹਿੰਦੀ ਸੀ ਪਹਿਲਾਂ ਜੀ। ਹੁਣ ਉਹਦੇ ਪਿਤਾ ਦੇ ਸਟੰਟ ਪਏ ਹੋਏ ਆ ਜੀ, ਉਹ ਵੀ ਬਿਮਾਰ ਹੈ ਜੀ। ਬਸ ਉਹਦੇ ਸਹਾਰੇ ਹੀ ਚੱਲਦਾ ਸੀ ਕਬੱਡੀ ਦਾ ਸਾਰਾ ਕੁਝ ਜੀ ਘਰ ਜੀ।
ਅੱਛਾ, ਕੀ ਗੱਲਾਂ ਬਾਤਾਂ ਪਰਿਵਾਰਕ ਵੀ ਕਰਦਾ ਰਹਿੰਦਾ ਸੀ ਬਈ ਆਹ ਪ੍ਰੋਬਲਮ ਹੈਗੀ ਹੈ ਜਾਂ ਇੱਥੇ ਖੇਡਣ ਜਾਣਾ, ਜਾਂ ਕਿੱਦਾਂ ਦੀਆਂ ਗੱਲਾਂ, ਕੋਈ ਯਾਦਾਂ ਤੁਹਾਡੇ ਨਾਲ ਸਾਂਝੀ ਕਰੋ।
ਹਾਂਜੀ, ਡੇਲੀ ਖੇਡਦੀ ਜਾਂਦੇ ਸੀਗਾ ਜੀ ਮੈਚ ਖੇਡਣ ਜੀ, ਨਾਲ ਚਲੇ ਜਾਂਦੇ ਸੀਗੇ ਜੀ ਅਸੀਂ ਵੀ। ਅਤੇ ਹੱਥ ਬਹੁਤ ਤੰਗ ਸੀਗਾ ਜੀ, ਇਸ ਲਈ ਉਹ ਡੇਲੀ ਜਾਣਾ ਹੀ ਜਾਣਾ ਸੀਗਾ ਜੀ।
ਬਾਈ ਬਹੁਤ ਯਾਦਾਂ ਛੱਡ ਗਿਆ ਤੁਹਾਡੇ ਬਾਈ, ਕੀ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ, ਜਦੋਂ ਨਾਲ ਜਾਂਦੇ ਸੀ ਖੇਡਣ ਦੀ ਗੱਲਾਂ ਕਰਦੇ, ਜਿੰਨੇ ਉਹਦੇ ਨਾਲ ਦੇ ਪਲੇਅਰ ਸੀ ਜੀ, ਸਾਰੇ ਬਾਹਰ ਭੱਗ ਗਏ ਸੀ, ਉਹਦਾ ਵੀਜ਼ਾ ਨਹੀਂ ਲੱਗਿਆ ਸੀ। ਨਾ ਉਹਨੇ ਕੋਈ ਫੜੇ ਬਿਨਾਂ ਰੇਡਰ ਛੱਡੇ, ਜਿਹੜੇ ਨੰਬਰ ਪਹਿਲੇ ਨੰਬਰ ਦੇ ਰੇਡਰ ਚੱਲਦੇ ਸੀ ਜੀ, ਸਭ ਫੜਿਆ ਉਹਨੇ ਜਿੰਨੇ ਚੱਲਦੇ, ਪਰ ਉਹਦਾ ਵੀਜ਼ਾ ਨਹੀਂ ਲੱਗਿਆ, ਸਭ ਉਹਦੇ ਨਾਲ ਦੇ ਬਾਹਰ ਭੱਗ ਗਏ। ਬਸ ਇਹੀ ਮਹਿਸੂਸ ਕਰਦਾ ਸੀ ਵੀ ਮੇਰੇ ਨਾਲ ਦੇ ਸਾਨੂੰ ਕਹਿੰਦਾ ਰਹੇ ਮੇਰੇ ਨਾਲ ਦੇ ਵਗ ਗਏ, ਵੀ ਮੈਂ ਨਹੀਂ ਗਿਆ। ਨਾ ਹੀ ਉਹਦਾ ਇਹ ਸੁਭਾਅ ਸੀ ਵੀ ਕਿਸੇ ਨੂੰ ਜਵਾਬ ਦੇ, ਭਾਵੇਂ ਛੋਟੇ ਜਵਾਕ ਖੇਡਣ ਵਾਸਤੇ ਸਵੇਰੇ ਫੋਨ ਲਾ ਲੈਂਦੇ ਤੁਰਤ, ਤਾਂ ਵੀ ਖੇਡਣ ਜਾਂਦਾ ਸੀ, ਕਿਸੇ ਨੂੰ ਜਵਾਬ ਨਹੀਂ ਦਿੰਦਾ ਸੀ ਉਹ। ਬਸ ਉਹਨੂੰ ਇਹ ਸੀ ਵੀ ਮੇਰੇ ਨਾਲ ਦੇ ਸਾਰੇ ਵਗ ਗਏ ਬਾਹਰ ਜੀ, ਮੈਂ ਇਕੱਲਾ ਰਹਿ ਗਿਆ ਜੀ।
ਹੁਣ ਕਈ ਵਾਰ ਉਹਨੂੰ ਟਰੈਕਟਰ ਬੁਲਾਉਣ ਦੇ ਕਿਵੇਂ ਬਥੇਰਿਆਂ ਨੇ ਕੁਛ ਬੁਲਾਇਆ ਜੀ, ਪਰ ਦਿੱਤਾ ਨਹੀਂ ਉਹਨਾਂ ਨੂੰ। ਹੁਣ ਖੜ੍ਹਨਾ ਚਾਹੀਦਾ ਉਹਦੇ ਨਾਲ ਜੀ। ਬਥੇਰੇ ਲੋਕਾਂ ਨੇ ਕੁਛ ਬੁਲਾਇਆ ਵੀ ਅਸੀਂ ਐਂ ਦੇਵਾਂਗੇ, ਐਂ ਦੇਵਾਂਗੇ, ਪਰ ਕਿਸੇ ਨੇ ਕੋਈ ਨਾਲ ਨਹੀਂ ਖੜ੍ਹਿਆ। ਉਹਨਾਂ ਦੇ ਨਾਲ ਖੜ੍ਹਨਾ ਚਾਹੀਦਾ ਜੀ। ਕਿਸੇ ਨੂੰ ਉਹਨੇ ਜਵਾਬ ਨਹੀਂ ਦਿੱਤਾ ਜੀ। ਕਦੇ ਤੁਰਤ ਵੀ ਖੇਡਣ ਵਗ ਜਾਂਦਾ ਜਦੋਂ ਘਰੇ ਹੁੰਦਾ ਜੀ। ਕਈ ਵਾਰ ਟੀਮਾਂ ਨੂੰ ਤੁਰਤ ਫੋਨ ਕਰਦੇ ਆ ਵੀ ਆ ਜਾ, ਤਾਂ ਵੀ ਨਾ ਉਹਨੇ ਤਕੜੀ ਟੀਮ ਦੇਖੀ ਨਾ ਮਾੜੀ। ਮੋਟਰਸਾਈਕਲ ਤੀਹ ਪੈਂਤੀ ਮੋਟਰਸਾਈਕਲ ਜਿੱਤੇ ਸੀ, ਫਿਰ ਵੀ ਉਹਦਾ ਮੁੱਲ ਨਹੀਂ ਪਿਆ, ਬਾਹਰ ਨਹੀਂ ਖੇਡਣ ਗਿਆ ਜੀ ਵਿਚਾਰਾ।
ਮਤਲਬ ਉਹਦੇ ਦਿਲ 'ਚ ਮਲਾਲ ਰਹਿ ਗਿਆ ਵੀ ਮੈਂ ਬਾਹਰ ਜਾਣਾ ਸੀ, ਇਹ ਸੁਪਨਾ ਸੀ ਉਹਦਾ ਬਾਹਰ ਗਿਆ।
ਹਾਂ, ਵੀ ਮੈਂ ਬਾਹਰ ਖੇਡਣਾ ਸੀ ਆਇਆ। ਬਹੁਤ ਕੁਛ ਬੁਲਾ ਕੇ ਲੋਕਾਂ ਨੇ ਦਿੱਤਾ ਵੀ ਨਹੀਂ, ਉਹ ਵੀ ਦੁੱਖ ਹੁੰਦਾ ਬੰਦੇ ਨੂੰ ਜਦੋਂ ਬੋਲ ਦਿੰਦੇ ਜੀ, ਬਾਹਰ ਫਿਰ ਦਿੰਦੇ ਨਹੀਂ ਜੀ। ਅਤੇ ਅਠਾਈ ਤੀਹ ਮੋਟਰਸਾਈਕਲ ਜਿੱਤੇ ਸੀ ਜੀ, ਅਤੇ ਬਾਹਰ ਵਿਚਾਰਾ ਫਿਰ ਵੀ ਨਹੀਂ ਗਿਆ ਜੀ, ਤਾਂ ਕਰਕੇ ਹੋ ਗਿਆ ਜੀ।
ਨਹੀਂ ਜਾ ਮਤਲਬ ਇਹ ਦਿਲ 'ਚ ਮਲਾਲ ਰਹਿ ਗਿਆ ਉਹਦੇ ਵੀ ਬਾਹਰ ਜਾਣ ਦਾ ਵੀ।
ਹਾਂ, ਦਿਲ 'ਚ ਰਹਿ ਗਿਆ ਜੀ।
ਬਈ ਕੋਈ ਵੀ ਖਿਡਾਰੀ ਆ, ਉਹਨੂੰ ਸੁਪਨਾ ਹੁੰਦਾ ਵੀ ਆਪਣੇ ਪਿੰਡ ਦਾ ਨਾਂ, ਆਪਣੀ ਟੀਮ ਦਾ ਨਾਂ ਉੱਪਰ ਤੱਕ ਲੈ ਕੇ ਆਉਣਾ। ਬਾਈ ਕੀ ਸੋਚ ਰੱਖਦਾ ਸੀ ਬਾਈ?
ਬਾਈ ਸੋਚ ਰੱਖਦੇ ਪਿੰਡ ਦਾ ਨਾਮ ਤਾਂ ਪੂਰੇ ਉੱਪਰ ਸੀਗਾ। ਪਹਿਲਾਂ ਉਹ ਸੱਤਰ ਪਝੱਤਰ ਖੇਡਦਾ ਖੇਡਦਾ ਗਾ, ਇੱਕ ਇੱਕ ਓਪਨ 'ਚ ਐਂਟਰੀ ਕਰੀ ਹੈਗਾ ਉਹਨੇ ਦੋ ਹਜ਼ਾਰ ਤੇਰ੍ਹਾਂ 'ਚ, ਪੂਰਾ ਸਰਹਾਲਾ ਰਣੂਆਂ 'ਚ ਖੇਡਿਆ ਗਾ ਪਹਿਲਾਂ ਉਹ। ਫਿਰ ਉਦੋਂ ਬਾਅਦ ਸ਼ਾਹਕੋਟ ਇਹ 'ਚ ਖੇਡਿਆ ਗਾ, ਸੁਰਖਪੁਰ 'ਚ ਖੇਡਿਆ ਗਾ, ਵੀ ਵੱਡੇ ਮੱਲਾਂ ਨਾਲ ਖੇਡਿਆ ਗਾ। ਵੱਡੇ ਮੱਲਾਂ ਨਾਲ ਖੇਡ ਕੇ ਉਹਦਾ ਕੋਈ ਮੁੱਲ ਨਹੀਂ ਪਿਆ। ਅਤੇ ਜਦੋਂ ਉਹਨੂੰ ਕਦੇ ਲੋੜ ਹੁੰਦੀ ਪਲੇਅਰ ਨੂੰ, ਨਕੋਦਰ ਵਾਲੇ ਵੀ ਕਹਿ ਦਿੰਦੇ, ਫੋਨ ਮਾਰ ਦਿੰਦੇ ਵੀ ਸਾਡੀ ਟੀਮ 'ਚ ਖੇਡ, ਤਾਂ ਮੌਕੇ 'ਤੇ ਤੁਰਤ ਉਸੇ ਟੀਮ 'ਚ ਹੀ ਵਗ ਜਾ। ਵੱਡੇ
ਮਤਲਬ ਉਹ ਉਹ ਹਰ ਟੀਮ ਨਾਲ ਖੜਦਾ ਸੀ, ਉਹ ਉਹਦੇ ਉਹਦੇ ਨਾਲ ਨਹੀਂ ਕੋਈ ਖੜੇ ਹੈ।
ਹਰ ਟੀਮ ਨਾਲ ਖੜ੍ਹਦਾ ਸੀ, ਵੱਡੇ ਪਲੇਅਰਾਂ ਨਾਲ ਸਾਰਿਆਂ ਨਾਲ ਖੜ੍ਹਦਾ ਸੀ, ਇਕੱਲੇ ਇਕੱਲੇ ਪਲੇਅਰ ਨਾਲ ਖੜ੍ਹਿਆ ਗਾ, ਦੁੱਲੇ ਨਾਲ, ਪਾਲੇ ਨਾਲ, ਜਾਦੇ ਨਾਲ, ਜੋਧੇ ਨਾਲ, ਮੰਗੀ ਨਾਲ, ਜੱਗਾ ਚਿੱਟੀ ਦੀ ਟੀਮ ਨਾਲ, ਇਹਨਾਂ ਨਾਲ ਇਕੱਠਿਆਂ ਨਾਲ ਖੇਡਦਾ ਰਿਹਾ ਗਾ। ਵੀ ਕੋਈ ਉਦੋਂ ਬਾਅਦ ਫਿਰ ਜਦੋਂ ਇਹਦਾ ਸਾਥ ਛੱਡ ਗਏ, ਉਦੋਂ ਬਾਅਦ ਫਿਰ ਜਿਹੜਾ ਕਹਿੰਦਾ ਵੀ ਉਸੇ ਨਾਲ ਹੀ ਖੇਡਣ ਚਲਾ ਜਾਂਦਾ ਸੀਗਾ। ਸਾਨੂੰ ਵੀ ਤਿਆਰ ਕਰਦਾ ਸੀ, ਅਸੀਂ ਖੇਡਣ ਵਾਲੇ ਪਿੰਡ ਦੀ ਟੀਮ ਬਣਾਉਂਦਾ, ਪਿੰਡ ਦੀ ਟੀਮ ਬਣਾਉਂਦਾ, ਸਾਨੂੰ ਕਹਿ ਦਿੰਦਾ ਨਾਲ ਚੱਲੋ ਮੇਰੇ, ਅਸੀਂ ਜਾਂਦੇ। ਕਦੇ ਪਹਿਲਾਂ ਗਰਾਊਂਡ 'ਚ ਤਿਆਰੀ ਲਾਉਂਦੇ ਇੱਥੇ, ਫਿਰ ਸੜਕ 'ਤੇ ਰਨਿੰਗ ਕਰਨ ਜਾਂਦੇ ਸੂਏ 'ਤੇ ਸਾਰੇ ਇਕੱਠੇ ਰਲ ਕੇ, ਫਿਰ ਟੀਮ ਟੀਮ ਬਣਾਉਂਦਾ ਪਿੰਡ ਦੀ।
ਬਈ ਯਾਦਾਂ ਹੀ ਰਹਿ ਗਈਆਂ, ਬੰਦਾ ਚਲਾ ਗਿਆ ਦੁਨੀਆ।
ਵੀ ਉਹਨੂੰ ਮਹਿਸੂਸ ਹੋਇਆ ਵੀ ਮੇਰੇ ਜਿਹੜੇ ਵੱਡੇ ਮੱਲ ਸੀਗੇ, ਪਲੇਅਰ ਸੀ, ਵੀ ਉਹ ਮੇਰਾ ਸਾਥ ਨਹੀਂ ਦੇ ਰਹੇ, ਵੀ ਪਿੰਡ ਵਾਲੇ ਮੁੰਡਿਆਂ ਨੂੰ ਮੈਂ ਤਿਆਰ ਕਰਾਂ ਨਵਿਆਂ ਨੂੰ, ਵੀ ਫਿਰ ਟੀਮ ਬਣੂਗੀ, ਫਿਰ ਮੇਰਾ ਨਾਂ ਕੁਛ ਹੋਰ ਪਊਗਾ।
ਇਹ ਬਾਈ ਕੀ ਕੀ ਪਰਿਵਾਰਕ ਤੌਰ ਦੇ ਉੱਤੇ ਕਮਜ਼ੋਰ ਸੀਗਾ ਤਾਂ ਨਹੀਂ ਇਹਨੂੰ ਫੜਿਆ ਦੂਜਿਆਂ ਨੇ ਜਾਂ ਅੱਗੇ ਨਹੀਂ ਲੈ ਕੇ ਗਏ, ਜਾਂ ਕੀ ਕੀ ਪ੍ਰੋਬਲਮ ਲੱਗਦੀ ਸੀ?
ਇੱਕ ਤਾਂ ਥੋੜ੍ਹਾ ਜਿਹਾ ਇਹ ਆ ਮੰਨ ਕੇ ਚੱਲੋ ਪੜ੍ਹਿਆ ਘੱਟ ਸੀਗਾ, ਮੰਨ ਕੇ ਚੱਲੋ ਨੌਲੇਜ ਘੱਟ ਸੀਗੀ, ਮੰਨ ਕੇ ਚੱਲੋ ਉਹ ਚੀਜ਼ ਦਾ ਵੀ ਬਹੁਤ ਫਰਕ ਪਿਆ, ਕਿਉਂਕਿ ਲੋਕ ਇਹਨੂੰ ਵਰਤੀ ਗਏ, ਇਹਨੂੰ ਪਤਾ ਹੀ ਨਹੀਂ ਲੱਗਦਾ ਸੀਗਾ। ਮੰਨ ਕੇ ਚੱਲੋ ਇਹ ਤੋਂ ਫਾਇਦਾ ਲੈ ਜਾਂਦੇ ਸੀਗੇ, ਇਹਨੂੰ ਪਤਾ ਹੀ ਨਹੀਂ ਲੱਗਦਾ ਸੀਗਾ ਵੀ ਕੌਣ ਬੰਦਾ ਮੇਰਾ ਫਾਇਦਾ ਲਈ ਜਾਂਦਾ, ਕੌਣ ਮੇਰਾ ਨੁਕਸਾਨ ਕਰਦਾ।
ਮਤਲਬ ਭੋਲਾ ਭਾਲਾ ਸੀ, ਬਿਲਕੁਲ ਸਿੱਧਰਾ ਸਿੱਧਾ ਸੀ, ਜਿਵੇਂ ਗੇਮ ਵਾਲੇ ਪਾਸੇ ਉਧਰ ਲੈ।
ਭੋਲਾ ਭਾਲਾ ਸੀ, ਜਿਵੇਂ ਸਿੱਧਾ ਜਿਵੇਂ ਕਹਿ ਦਿੰਦੇ ਸੀਗੇ ਉਵੇਂ ਹੀ ਕਰ ਦਿੰਦਾ ਸੀਗਾ। ਜਿਵੇਂ ਅਸੀਂ ਕਹਿ ਤਾ ਵੀ ਐਂ ਕਰਨਾ ਜਾਂ ਉਹ ਕਰਨਾ, ਕੋਈ ਵੀ ਮਗਰ ਲਾ ਲਾ ਲੈਂਦਾ, ਉਹਦੇ ਮਗਰ ਹੀ ਲੱਗ ਜਾਂਦਾ।
ਅੱਛਾ, ਤੁਹਾਡੇ ਨਾਲ ਇੱਥੇ ਫਿਰ ਕੀ ਟਾਈਮ ਰੱਖਦਾ ਸੀ ਖੇਡਣ ਦਾ, ਸ਼ਡਿਊਲ ਸੀਗਾ ਕੋਈ ਬਣਿਆ ਕੋਈ?
ਹਾਂਜੀ, ਆਥਣੇ ਸੁਬਾਹ ਸ਼ਾਮ ਪ੍ਰੈਕਟਿਸ ਲਾਉਂਦਾ ਸੀ ਵੀਰੇ ਗਰਾਊਂਡ 'ਚ, ਸਾਡੇ ਨਾਲ ਹੀ ਪ੍ਰੈਕਟਿਸ ਲਾਉਂਦਾ ਸੀਗਾ ਵੀਰਾ ਬਸ। ਅਤੇ ਮੰਨ ਲਓ ਖੇਡਣ ਚਲੇ ਜਾਣਾ, ਫਿਰ ਆ ਕੇ ਆਥਣੇ ਪ੍ਰੈਕਟਿਸ 'ਤੇ ਪ੍ਰੈਕਟਿਸ ਕਰਨੀ ਉਹਨੇ, ਦਿਨ ਰਾਤ ਪ੍ਰੈਕਟਿਸ ਵੀ ਕਰਦਾ ਸੀ, ਦਿਨ ਰਾਤ ਹੀ ਮੈਚ ਖੇਡਦਾ ਸੀ।
ਬਈ ਚਾਰ ਭੈਣਾਂ ਦਾ ਇਕਲੌਤਾ ਭਰਾ ਇਸ ਦੁਨੀਆ ਤੋਂ ਚਲਾ ਗਿਆ, ਉਹ ਕਬੱਡੀ ਜਗਤ ਦੇ ਵਿੱਚ ਵੀ ਵੱਡਾ ਲੋਸ ਹੈ, ਕਿਉਂਕਿ ਇਹੋ ਜਿਹੇ ਖਿਡਾਰੀ ਬਹੁਤ ਘੱਟ ਹੈਗੇ ਆ।
ਬੜੀ ਵੱਡੀ ਕਮੀ ਹੈ ਉਸ ਦੇ ਜਾਣ ਦੀ। ਕੋਈ ਪ- ਪੁਰਾਣੀ ਯਾਦ ਕੋਈ ਤੁਸੀਂ ਸਾਂਝੀ ਕਰਨੀ ਚਾਹੁੰਦੇ ਹੋ?
ਹਾਂਜੀ, ਸਾਡੇ ਨਾਲ ਹੀ ਖੇਡਦਾ ਰਿਹਾ ਪਹਿਲਾਂ ਤੋਂ, ਹੁਣ ਵੀ ਉਹ ਕਹਿੰਦਾ ਸੀਗਾ ਜੀ ਆਹ ਪਿੰਡ ਦੇ ਮੁੰਡੇ ਖੜ੍ਹੇ ਆ ਸਾਰੇ, ਇਹਨੇ ਪਹਿਲਾਂ ਸੱਤਰ ਪਝੱਤਰ ਖੇਡਦੇ ਸੀ, ਇਹਨਾਂ ਨੂੰ ਵੀ ਕਹਿੰਦਾ ਕਹਿੰਦਾ ਆਪਾਂ ਓਪਨ ਖੇਡੋ ਤੁਸੀਂ, ਮੇਰੇ ਨਾਲ ਹੀ ਖੇਡੋ। ਗੱਲ ਕਰ ਲੋਕਾਂ ਨੇ ਵਰਤ ਵਰਤ ਕੇ ਛੱਡਤਾ ਜੀ। ਬਹੁਤ ਸਾਡੇ ਪਿੰਡ ਨੂੰ ਤਾਂ ਬਾਹਲਾ ਵੱਡਾ ਘਾਟਾ ਪਿਆ ਜੀ, ਕਦੇ ਵੀ ਨਾ ਚਾਹੁਣ ਵਾਲਾ ਘਾਟਾ ਪੂਰਾ ਨਹੀਂ ਹੁੰਦਾ ਜੀ ਸਾਡਾ।
ਚਾਰ ਬਾਈ ਜੀ, ਚਾਰ ਭੈਣਾਂ ਇਹ ਇਹ ਬਾਈ ਦੀਆਂ ਚਾਰ ਭੈਣਾਂ ਦਾ ਭਰਾ ਸੀ, ਇਕੱਲਾ ਸੀਗਾ ਹੈਂ।
ਹਾਂ, ਚਾਰ ਭੈਣਾਂ ਜੀ, ਇਕੱਲਾ ਹੀ ਸੀ। ਮੁੰਡਾ ਵੀ ਨਿੱਕਾ ਹੈ ਜਮਾਂ ਹੀ, ਪੰਜ ਕੁ ਸਾਲਾਂ ਦੀ, ਜਮਾਂ ਹੀ ਛੋਟਾ ਹੈ ਜੀ ਮੁੰਡਾ ਵੀ ਜੀ।
ਤੁਸੀਂ ਤਾਂ ਸ਼ੁਰੂ ਬਚਪਨ ਤੋਂ ਹੀ ਦੇਖ ਰਹੇ ਹੋ ਉਹਨੂੰ, ਕੀ ਕੀ ਹੋਰ ਸ਼ੌਂਕ ਕੀ ਰੱਖਦਾ ਸੀ, ਕਿੱਦਾਂ ਦਾ ਸੁਭਾਅ ਸੀ ਉਹਦਾ?
ਸੁਭਾਅ ਦਾ ਬਹੁਤ ਨਰਮ ਸੀਗਾ ਜੀ। ਛੋਟੇ ਹੁੰਦੇ ਵੀ ਕਬੱਡੀ ਖੇਡਦੇ ਹੁੰਦੇ ਸੀ, ਨੈਸ਼ਨਲ ਖੇਡਦੇ ਸੀਗੇ ਜੀ ਪਹਿਲਾਂ ਅਸੀਂ, ਅਤੇ ਫਿਰ ਬਾਅਦ 'ਚ ਸਰਕਲ 'ਚ ਹੋ ਗਏ ਜੀ। ਬਹੁਤ ਸ਼ੌਂਕ ਸੀਗਾ ਜੀ ਉਹਨੂੰ।
ਤੇ ਇਹ ਸਿਰਫ ਬਿਮਾਰ ਹੋਇਆ ਤਾਂ ਉਸ ਤੋਂ ਬਾਅਦ ਹੀ ਦਿੱਕਤ ਆਈ ਹੈ?
ਹਾਂਜੀ ਹਾਂਜੀ, ਪਹਿਲਾਂ ਕੋਈ ਦਿੱਕਤ ਨਹੀਂ ਆਈ ਕਦੇ ਜੀ ਇਸ ਨੂੰ। ਬਹੁਤ ਵਧੀਆ ਸੁਭਾਅ ਦਾ ਸੀਗਾ ਜੀ।
ਕੀ ਕੀ ਮੰਗ ਕਰਦੇ ਹੋ?
ਅਸੀਂ ਪਰਿਵਾਰ ਦੀ ਮੰਗ ਕਰਦੇ ਹਾਂ ਵੀ ਸਰ ਪੰਜਾਬ ਸਰਕਾਰ ਇਹਨਾਂ ਦੀ ਬਾਂਹ ਫੜੇ ਜੀ, ਕੋਈ ਨੌਕਰੀ ਦੇ ਦੇ ਸਕੇ ਇਹਨਾਂ ਬੱਚਿਆਂ ਨੂੰ ਜੀ, ਪ੍ਰਮੋਟਰ ਵੀ ਬਾਂਹ ਫੜਨ ਜੀ ਇਹਦੀ। ਅਸੀਂ ਇਹੀ ਉਮੀਦ ਰੱਖਦੇ ਹਾਂ ਜੀ।
ਜੀ ਬਿਲਕੁਲ, ਇਹ ਉਹਦੇ ਦੋਸਤ ਨੇ ਜਿਹੜੇ ਪੁਰਾਣੇ ਸਾਥੀ ਨੇ, ਪਿੰਡ ਦੇ ਨੌਜਵਾਨ ਹੈ ਜਿਨ੍ਹਾਂ ਦੇ ਨਾਲ ਉਹ ਕਬੱਡੀ ਖੇਡਦਾ ਸੀ ਜੀਤ ਕੋਟਲੀ। ਪਰ ਇਹਨਾਂ ਦਾ ਕਹਿਣਾ ਕਿ ਬਹੁਤ ਨਿੱਘੇ ਸੁਭਾਅ ਦਾ ਨੌਜਵਾਨ ਸੀਗਾ, ਜਿੱਥੋਂ ਬੁਲਾਵਾ ਆ ਜੇ ਉਸ ਟੀਮ ਦੇ ਨਾਲ ਜਾ ਕੇ ਖੇਡਦਾ ਸੀ, ਪਰ ਕਿਸੇ ਨੇ ਵੀ ਉਹਦੀ ਬਾਂਹ ਨਹੀਂ ਫੜੀ। ਤਾਂ ਹੁਣ ਇਹ ਇਸ ਪਰਿਵਾਰ ਦੀ ਕਿਤੇ ਨਾ ਕਿਤੇ ਇੱਕ ਉਮੀਦ ਹੈਗੀ ਇਹਨਾਂ ਨੂੰ ਕਿ ਇਸ ਪਰਿਵਾਰ ਨੂੰ ਸਰਕਾਰ ਕੋਈ ਨਾ ਕੋਈ ਮਦਦ ਕਰੇ, ਕੋਈ ਪ੍ਰਮੋਟਰ ਅੱਗੇ ਆਏ, ਕਿਉਂਕਿ ਅੱਜ ਇਸ ਪਰਿਵਾਰ ਦਾ ਜਿਹੜਾ ਵੱਡਾ ਘਾਟਾ ਹੋਇਆ ਉਹ ਕਦੇ ਪੂਰਾ ਤਾਂ ਨਹੀਂ ਹੋਣਾ, ਪਰ ਪਿੱਛੋਂ ਇਹਦਾ ਬੱਚੇ, ਇਹਦੀ ਵਾਈਫ, ਇਹਦੇ ਜਿਹੜੇ ਫਾਦਰ ਨੇ ਉਹ ਆਪਣੀ ਜ਼ਿੰਦਗੀ ਬਤੀਤ ਸਹੀ ਤਰੀਕੇ ਨਾਲ ਕਰ ਰਹੇ। ਇਸ ਕਰਕੇ ਸਰਕਾਰ ਤੋਂ ਮੰਗ ਕਰ ਰਿਹਾ ਕਿ ਇਸ ਕਬੱਡੀ ਖਿਡਾਰੀ ਜਿਹੜਾ ਇਸ ਦੁਨੀਆ ਤੋਂ ਜਾ ਚੁੱਕਿਆ ਜੀਤ ਕੋਟਲੀ, ਜਿਹਨੇ ਆਪਣੇ ਪਿੰਡ ਦਾ ਨਾਂ ਦੇਸ਼ਾਂ ਵਿਦੇਸ਼ਾਂ 'ਚ ਰੌਸ਼ਨ ਕੀਤਾ, ਤਾਂ ਸਰਕਾਰ ਇਸ ਪਰਿਵਾਰ ਦੀ ਮਦਦ ਜ਼ਰੂਰ ਕਰੇ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, ਪਿੰਡ ਕੋਟਲੀ ਖੁਰਦ, ਮੌੜ ਮੰਡੀ, ਬਠਿੰਡਾ।